X-ARMY welfare committee ਨੂੰ ਬਹੁਤ ਪੂਰੀ ਤਰੱਕੀ ਦੀ ਜਗ੍ਹਾ ਤੇ ਲੈ ਕੇ ਜਾਣਗੇ ਔਰ ਆਪਣੇ ਜਿੰਨੇ ਵੀ ਆਪਣੇ ਐਕਸ ਸਰਵਿਸਮੈਨ ਨੇ, ਸਾਰਿਆਂ ਦੀ ਸੇਵਾ ਕਰਨਗੇ। ਸਰਦਾਰ ਇੱਕ ਬੈਜ ਲਾ ਕੇ ਮਤਲਬ ਇਹਨਾਂ ਦਾ ਸਵਾਗਤ ਕਰਦੇ ਹਾਂ, ਜੋ ਕਿ ਇਹਨਾਂ ਨੂੰ ਐਕਸ ਆਰਮੀ ਵੈਲਫੇਅਰ ਕਮੇਟੀ ਪੰਜਾਬ ਦਾ ਜੋ ਸਾਡਾ ਬੈਜ ਹੈਗਾ, ਬਣਿਆ ਹੋਇਆ ਹੈਗਾ, ਤੇ ਉਹਦਾ ਬੈਜ ਲਾ ਕੇ ਮਤਲਬ ਸਾਡੇ ਬਹੁਤ ਸਤਿਕਾਰ ਸੁਖਦੇਵ ਸਿੰਘ ਕਿਲ੍ਹਾ ਚੀਮਾ ਚੇਅਰਮੈਨ, ਤਾਂ ਉਹਨਾਂ ਨੂੰ ਮੈਂ ਪ੍ਰਧਾਨ ਦਾ ਅਹੁਦਾ ਸੌਂਪਿਆ। ਬਹੁਤ ਬਹੁਤ ਧੰਨਵਾਦ।
ਐਕਸ ਆਰਮੀ ਵੱਲੋਂ ਜਿਹੜੀ ਇਹਨਾਂ ਦੀ ਇੱਕ ਐਸੋਸੀਏਸ਼ਨ ਆ, ਇੱਕ ਮੀਟਿੰਗ ਰੱਖੀ ਗਈ ਆ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਅਹੁਦੇਦਾਰ ਵੀ ਪਹੁੰਚੇ ਆ। ਇਸ ਮੀਟਿੰਗ ਦਾ ਕੀ ਕਾਰਨ ਆ, ਇਹਨਾਂ ਤੋਂ ਆਪਾਂ ਜਾਣਦੇ ਆ ਕਿ ਮੇਨ ਮਕਸਦ ਕੀ ਇਸ ਮੀਟਿੰਗ ਨੂੰ ਰੱਖਣ ਦਾ। ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਤੁਸੀਂ ਭੋਗਪੁਰ ਦੇ ਵਿੱਚ ਰੱਖੀ ਆ, ਇਹਦਾ ਕੀ ਕਾਰਨ ਆ?
ਮੈਂ ਵਾਹਿਗੁਰੂ ਸਿੰਘ ਪ੍ਰਧਾਨ, ਸੂਬਾ ਪ੍ਰਧਾਨ, ਐਕਸ ਆਰਮੀ ਵੈਲਫੇਅਰ ਕਮੇਟੀ। ਮੇਰੇ ਨਾਲ ਵਾਈਸ ਪ੍ਰੈਜ਼ੀਡੈਂਟ ਪਰਮਜੀਤ ਸਿੰਘ ਜੀ ਢੀਂਡਸਾ, ਸਕੱਤਰ ਜਨਰਲ ਭਾਈ ਸ਼ਮਸ਼ੇਰ ਸਿੰਘ ਜੀ ਆਸੀ, ਜਨਰਲ ਸਕੱਤਰ ਜਗਜੀਤ ਸਿੰਘ ਜੀ ਹਰੀਨੋ, ਸਾਡੇ ਚੇਅਰਮੈਨ ਸਾਹਿਬ ਮਾਲਵਾ ਤੋਂ ਸੁਖਦੇਵ ਸਿੰਘ ਜੀ ਕਿਲ੍ਹਾ ਹਕੀਮਾ ਸਾਹਿਬ। ਅਸੀਂ ਅੱਜ ਸਾਡੇ ਐਕਸ ਆਰਮੀ ਵੈਲਫੇਅਰ ਕਮੇਟੀ ਦੇ ਚੇਅਰਮੈਨ ਸਾਹਿਬ ਬਡਿਆਲ ਸਾਹਿਬ, ਜੋ ਕੈਨੇਡਾ ਰਹਿੰਦੇ ਹਨ, ਉੱਥੋਂ ਆਉਂਦੇ ਹਨ ਇੱਥੇ, ਉਹਨਾਂ ਦੇ ਕੋਲ ਅਸੀਂ ਕੈਪਟਨ ਬਡਿਆਲ ਸਾਹਿਬ ਨੂੰ ਮਿਲਣ ਵਾਸਤੇ ਮੀਟਿੰਗ ਕੀਤੀ ਪੰਜਾਬ ਦੀ ਜਥੇਬੰਦੀ ਨੇ, ਕਿਉਂਕਿ ਜੋ ਫੌਜ ਦੇ ਨਾਲ, ਫੌਜੀਆਂ ਦੇ ਨਾਲ, ਚਾਹੇ ਉਹ ਅਫਸਰ ਲਾ ਲਓ ਜਾਂ ਫੌਜੀ ਵਰਦੀ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਚਾਹੇ ਕੋਈ ਆਮ ਪਬਲਿਕ ਕਰਦੀ ਹੈ, ਚਾਹੇ ਕੋਈ ਪੁਲਿਸ ਪ੍ਰਸ਼ਾਸਨ ਕਰਦਾ ਹੈ, ਤੁਹਾਨੂੰ ਪਤਾ ਪਿੱਛੇ ਇੱਕ ਪਟਿਆਲੇ ਜਿਹੜਾ ਕਰਨਲ ਸਾਹਿਬ ਨਾਲ, ਤੇ ਉਹ ਧੱਕੇ ਦੀ ਵਜ੍ਹਾ ਕਰਕੇ ਅਸੀਂ ਇਹ ਜਿਹੜਾ ਜਥੇਬੰਦੀ ਹੈ ਸਾਡੀ ਐਕਸ ਆਰਮੀ ਵੈਲਫੇਅਰ ਕਮੇਟੀ, registered ਜਥੇਬੰਦੀ ਪੰਜਾਬ ਦੀ ਹੈ, ਸਾਰੇ ਜ਼ਿਲ੍ਹਿਆਂ ਵਿੱਚ ਸਾਡੇ ਵਿਸਤਾਰ ਹੋਇਆ ਹੋਇਆ, ਪ੍ਰਧਾਨ ਹਨ, ਉਹਨੂੰ ਅਸੀਂ ਹੋਰ ਜ਼ਿਆਦਾ ਵੱਡਾ ਕਰਨ ਵਾਸਤੇ ਸਾਡੀ ਅੱਜ ਇਹ ਮੀਟਿੰਗ ਸੀ। ਬਹੁਤ ਵੱਡੀ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਆਏ ਹੋਏ ਜਿਹੜੇ ਸਾਡੇ ਪੰਜਾਬ ਦੇ ਅਹੁਦੇਦਾਰ, ਇਹ ਮੀਟਿੰਗ ਰੱਖੀ ਗਈ ਸਾਡੀ। ਅਸੀਂ ਸੂਬੇਦਾਰ ਤਰਸੇਮ ਲਾਲ ਜੀ, ਇਹਨਾਂ ਨਾਲ ਵੀ ਜਿਹੜੇ ਸਾਡੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਨੇ, ਮੀਟਿੰਗ ਕੀਤੀ। ਮੀਟਿੰਗ ਕਰਕੇ ਅੱਜ ਅਸੀਂ ਜ਼ਿਲ੍ਹਾ ਜਲੰਧਰ ਤੋਂ ਸਾਡੇ ਸੁਰਿੰਦਰਪਾਲ ਸਿੰਘ ਜੀ, ਇਹਨਾਂ ਨੂੰ ਅਸੀਂ ਜਿਹੜਾ ਪ੍ਰਧਾਨ ਲਾਇਆ ਗਿਆ ਹੈ ਜ਼ਿਲ੍ਹਾ ਜਲੰਧਰ ਦਾ, ਤੇ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਸਾਥੀ ਹਨ, ਅਹੁਦੇਦਾਰ ਜਿਹੜੇ ਉਹ ਬਣਾਏ ਹਨ। ਸਾਡਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਸਾਡੇ ਨਾਲ ਸਾਡੇ ਐਕਸ ਸਰਵਿਸਮੈਨ ਨੇ ਜਾਂ ਮੌਜੂਦਾ ਫੌਜੀ ਨੇ, ਇਹਨਾਂ ਦੇ ਨਾਲ ਧੱਕਾ ਨਾ ਹੋਵੇ, ਧੱਕਾ ਨਾ ਹੋਵੇ, ਕਿਉਂਕਿ ਅਸੀਂ ਦੇਸ਼ ਦੀ ਰਾਖੀ ਪਹਿਲਾਂ ਕਰਕੇ ਆਏ ਹਾਂ ਔਰ ਅਸੀਂ ਆਪਣੇ ਆਪ ਦੀ ਜੇ ਰਾਖੀ ਨਹੀਂ ਕਰ ਸਕਦੇ ਤਾਂ ਫਿਰ ਸਾਡਾ ਜੀਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਅਸੀਂ ਜਿਹੜੀ ਜਥੇਬੰਦੀ ਦਾ ਵਿਸਤਾਰ ਕੀਤਾ, ਵੱਡੀ ਕੀਤੀ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜ਼ਿਲ੍ਹਾ ਜਲੰਧਰ ਤੋਂ ਉਹਨਾਂ ਨੂੰ ਸੁਰਿੰਦਰਪਾਲ ਸਿੰਘ ਨੂੰ ਪ੍ਰਧਾਨ ਬਣਾਇਆ ਹੈ। ਹੋਰ ਵੀ ਸਾਡੀਆਂ ਵਿਚਾਰਾਂ ਹੋਈਆਂ ਨੇ ਤੇ ਬਾਕੀ ਤੁਹਾਡੇ ਸਾਹਮਣੇ ਸਾਡੇ ਹੋਰ ਵੀ ਅਹੁਦੇਦਾਰ ਖੜ੍ਹੇ ਨੇ, ਆਪਣੇ ਆਪਣੇ ਜਿਹੜੇ ਵਿਚਾਰ ਰੱਖਣਗੇ। ਤਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਰਦਾਰ ਤਰਸੇਮ ਲਾਲ ਜੀ ਸੂਬੇਦਾਰ ਸਾਹਿਬ ਜੀ ਨੂੰ ਅਤੇ ਸੁਰਿੰਦਰਪਾਲ ਜੀ ਨੂੰ ਬਹੁਤ ਬਹੁਤ ਵਧਾਈਆਂ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਬਣਨ ਤੇ। ਸਾਰੇ ਇਹ ਜਥੇਬੰਦੀ ਆ ਜਿਹੜੀ, ਸਾਨੂੰ ਉਹਨਾਂ ਤੇ ਬੜਾ ਮਾਣ ਹੈ, ਸਾਡਾ ਸਹਿਯੋਗ ਦੇਣਗੇ। ਪਹਿਲਾਂ ਵੀ ਦਿੰਦੇ ਨੇ, ਹੁਣ ਇਸ ਤੋਂ ਹੋਰ ਵੀ ਵੱਧ ਕੇ ਦੇਣਗੇ। ਬਹੁਤ।
ਸਰ, ਤੁਸੀਂ ਗੱਲ ਕੀਤੀ ਕਿ ਜਿਹੜੇ X-ARMY ਆ, ਉਹਨਾਂ ਨਾਲ ਧੱਕਾ ਹੋ ਰਿਹਾ। ਇਹ ਆਰਮੀ ਉਹ ਆ ਜਿਹੜੀ ਦੇਸ਼ ਦੇ ਲਈ ਇੱਕ ਆਪਣੇ ਬਾਰਡਰ ਤੇ ਦੇਸ਼ ਦੀ ਰੱਖਿਆ ਲਈ ਲੜਦੀ ਆ, ਕੁਰਬਾਨੀਆਂ ਦਿੰਦੀ ਆ। ਅੱਜ ਆਰਮੀ ਨੂੰ ਵੀ ਇਸ ਆਪਣੇ ਦੇਸ਼ ਦੇ ਵਿੱਚ ਰਹਿ ਕੇ ਇੱਕ ਤੇ ਬਾਰਡਰ ਤੇ ਲੜਾਈ, ਇੱਕ ਆਪਣੇ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਗਲਤ ਅਨਸਰਾਂ ਨਾਲ, ਇੱਥੇ ਤੱਕ ਕਿ ਤੁਸੀਂ ਦੱਸਿਆ ਵੀ ਪੁਲਿਸ ਨਾਲ ਵੀ, ਪੁਲਿਸ ਵੀ ਧੱਕਾ ਕਰਦੀ। ਜੋ ਤੁਹਾਡੀ ਮੀਟਿੰਗ ਹੋਈ, ਇਸ ਗੱਲ ਨੂੰ ਵੀ ਦੱਸਿਆ ਗਿਆ ਕਿ ਪੁਲਿਸ ਵੀ ਧੱਕਾ ਕਰਦੀ। ਜੇ ਆਰਮੀ ਨਾਲ ਇਸ ਤਰ੍ਹਾਂ ਹੋ ਰਹੀ ਆ, ਜਿਹੜੀ ਕਿ ਇੱਕ ਦੇਸ਼ ਦੇ ਸੇਵਕ, ਤਾਂ ਬਾਕੀ ਲੋਕਾਂ ਦਾ ਕੀ ਬਣੂਗਾ? ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਇਸ ਸਿਸਟਮ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਮਾੜੇ ਹਾਲਾਤ ਨੇ ਜਿਹੜੇ ਸਿਸਟਮ ਦੇ। ਜੋ ਪਬਲਿਕ ਨੇ ਸੋਚਿਆ ਸੀ ਬਦਲਾਅ, ਵੀ ਬਦਲਾਅ ਹੋਏਗਾ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਇਹ ਬਦਲਾਅ ਕਰੇਗੀ, ਇਹਦੇ ਵਿੱਚ ਜਿਹੜਾ ਆਮ ਬੰਦੇ ਦੀ ਸੁਣੀ ਜਾਏਗੀ, ਉਹਦਾ ਆਮ ਬੰਦੇ ਦੀ ਬੜੀ ਸੁਰੱਖਿਆ ਹੋਏਗੀ। ਪਰ ਮੈਨੂੰ ਨਹੀਂ ਲੱਗਦਾ ਹੈ, ਜਿਹੜਾ ਸਿਸਟਮ ਹੈ ਬਿਲਕੁਲ ਹੀ ਉੱਪਰ ਤੋਂ ਲੈ ਕੇ ਉੱਪਰ ਹਿਸਟਰੀ ਮੰਨ ਲਓ, ਅਸੀਂ ਦੂਜੇ ਦੇਸ਼ਾਂ ਦੇ ਨਾਲ ਲੜਾਈ ਲੜਨੀ ਸਾਨੂੰ ਸੌਖੀ ਹੈ, ਅਸੀਂ ਲੜ ਸਕਦੇ ਹਾਂ, ਪਰ ਇੱਥੇ ਸਾਡਾ ਆਪਣੇ ਹੀ ਭਰਾ ਦੇ ਨਾਲ, ਹੁਣ ਮੈਂ ਆ, ਮੇਰਾ ਛੋਟਾ ਭਰਾ ਪੁਲਿਸ ਦੇ ਵਿੱਚ ਥਾਣੇਦਾਰ ਹੈ, ਮੈਂ ਉਹਦੇ ਗਲ ਕਿਵੇਂ ਪੈ ਜਾਵਾਂਗਾ, ਉਹਦੇ ਉੱਤੇ ਮੈਂ ਗੋਲੀ ਕਿਵੇਂ ਚਲਾ ਦਿਆਂਗਾ? ਇਸ ਕਰਕੇ ਇੱਥੇ ਜਿਹੜੀ ਲੜਾਈ ਲੜਨੀ ਹੈ ਬਹੁਤ ਔਖੀ ਹੈ। ਇਹ ਚਾਹੀਦਾ ਹੈ, ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜਾ ਸਿਸਟਮ ਹੈ ਇਹਨਾਂ ਨੂੰ ਬਹੁਤ ਤਰੀਕੇ ਦੇ ਨਾਲ ਸੁਧਾਰ ਦੇਵੇ, ਜਿਹੜਾ ਰਹਿੰਦਾ 2 ਸਾਲ ਉਹਨਾਂ ਦੇ। ਤੇ ਬੜੀਆਂ ਆਸਾਂ ਸੀ, ਉਮੀਦਾਂ ਸੀ, ਪਰ ਕੋਈ ਉਮੀਦਾਂ ਦੇ ਉੱਤੇ ਜਿਹੜਾ ਕੋਈ ਪਬਲਿਕ ਨੂੰ ਵਿਸ਼ਵਾਸ ਨਹੀਂ ਰਹਿ ਗਿਆ।
ਸਰ, ਇਹ ਲੋਕਾਂ ਜਿਹੜੇ ਆਪਣੇ ਹੀ ਲੋਕਾਂ ਨਾਲ ਜਿਹੜੀ ਜੰਗ ਆਮ ਆਦਮੀ ਪਾਰਟੀ ਜਦੋਂ ਆਈ ਉਦੋਂ ਤੋਂ ਹੀ ਲੜਨੀ ਪੈ ਰਹੀ, ਜਾਂ ਉਸ ਤੋਂ ਪਹਿਲਾਂ ਵੀ ਜਿਹੜੀਆਂ ਹੋਰ ਪਾਰਟੀਆਂ ਵੀ ਗਈਆਂ ਉਦੋਂ ਵੀ ਕੁਝ ਹਾਲਾਤ ਇਹੋ ਜਿਹੇ ਰਹੇ ਆ?
ਹਾਲਾਤ ਤਾਂ ਸਰਕਾਰਾਂ ਤਾਂ ਸਾਰੀਆਂ ਹੀ ਇਸ ਤਰ੍ਹਾਂ ਦੀਆਂ ਨੇ, ਪਰ ਜਿਹੜਾ ਹੁਣ ਵੇਖਣ ਨੂੰ ਮਿਲ ਰਿਹਾ ਹੈ, ਇਹ ਇਸ ਤਰ੍ਹਾਂ ਦਾ ਪਹਿਲਾਂ ਨਹੀਂ ਮਿਲਿਆ ਹੈਗਾ ਮੌਕਾ ਜਿਹੜਾ ਇਸ ਤਰ੍ਹਾਂ ਦਾ। ਇਹ ਹੁਣ ਜ਼ਿਆਦਾ ਹੀ ਦੇਖ ਰਿਹਾ ਤੁਸੀਂ, ਕਿਤੇ ਫੌਜੀ ਨੂੰ ਕੁੱਟਿਆ ਜਾ ਰਿਹਾ, ਕਿਤੇ ਕਰਨਲ ਨੂੰ ਕੁੱਟਿਆ ਜਾ ਰਿਹਾ ਹੈ, ਤੇ ਫਿਰ ਉਹਨਾਂ ਉੱਤੇ ਪਰਚੇ ਵੀ ਨਹੀਂ ਹੋ ਰਹੇ, FIR ਵੀ ਨਹੀਂ ਦਰਜ ਹੋ ਰਹੀ। ਸਾਨੂੰ ਧਰਨੇ ਲਾਣੇ ਪੈ ਰਹੇ ਨੇ ਵਰਦੀ ਵਾਲਿਆਂ ਨੂੰ, ਫੌਜੀਆਂ ਨੂੰ, ਔਨ ਡਿਊਟੀ ਵਾਲਿਆਂ ਨੂੰ ਜਿਹੜੇ ਧਰਨੇ ਲਾਣੇ ਪੈ ਰਹੇ ਨੇ। ਇੰਨਾ ਮਾੜਾ ਹਾਲਾਤ ਪਹਿਲਾਂ ਨਹੀਂ ਸੀ, ਹੁਣ ਤਾਂ ਜ਼ਿਆਦਾ ਹੀ ਹਾਲਾਤ ਮਾੜੇ ਨੇ।
ਸਰ, ਤੁਹਾਨੂੰ ਅਹੁਦਾ ਦਿੱਤਾ ਗਿਆ ਪ੍ਰਧਾਨਗੀ ਦਾ ਡਿਸਟ੍ਰਿਕਟ ਜਲੰਧਰ ਤੋਂ?
ਹਾਂ, ਜਲੰਧਰ।
ਤੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਵੀ ਸਭ ਤੋਂ ਪਹਿਲਾਂ ਤਾਂ ਜਿਹੜੀ ਮਾਲਵੇ ਤੋਂ ਬੈਲਟ ਵਾਲੇ ਗਰੁੱਪ ਵਾਲੇ ਇੱਥੇ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਰਹੀ ਗੱਲ ਸਰਕਾਰਾਂ ਦੀ, ਪੁਲਿਸ ਵਾਲਿਆਂ ਨੂੰ ਅਧਿਕਾਰ ਮਿਲਣੇ ਚਾਹੀਦੇ ਆ। ਪੁਲਿਸ ਵਾਲਿਆਂ ਅਗਰ ਕੋਈ ਗਲਤੀ ਕਰਦਾ ਤੇ ਹੱਕ ਬਣਦਾ ਆ ਉਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਾ ਕਿ ਉਹਦੇ ਨਾਲ ਧੱਕੇਸ਼ਾਹੀ ਕੀਤੀ ਜਾਵੇ, ਨਾ ਕਿ ਉਹਦੇ ਨਾਲ ਕੁੱਟ ਕੁਟਾਪਾ ਕੀਤਾ ਜਾਵੇ। ਅਗਰ ਉਹਦੀ ਗਲਤੀ ਆ, ਉਹਨੂੰ ਅਹਿਸਾਸ ਦਵਾਇਆ ਜਾਵੇ ਵੀ ਤੇਰੀ ਗਲਤੀ ਆ, ਤੂੰ ਰੋਂਗ ਪਾਰਕਿੰਗ ਗੱਡੀ ਖੜ੍ਹੀ ਕੀਤੀ ਆ ਜਾਂ ਕੋਈ ਹੋਰ ਗਲਤੀ ਹੋਈ ਆ, ਉਹਨੂੰ ਤੁਸੀਂ ਚਲਾਨ ਕੱਟੋ ਉਹਦਾ, ਗੱਡੀ ਥਾਣੇ ਲੈ ਜਾਓ, ਆਪੇ ਵਕੀਲ ਲੜਨਗੇ। ਪਰ ਜਿਹੜੀ ਹੱਥੋਂ ਪਾਈ ਕਰਨੀ ਆ, ਇੱਥੇ ਆ ਕੇ ਕਿੰਤੂ ਪਰੰਤੂ ਦਾ ਸਵਾਲ ਪੈਦਾ ਖੜ੍ਹਾ ਹੋ ਜਾਂਦਾ। ਬਾਕੀ ਮੈਂ ਇਹੀ ਕਹੂੰਗਾ ਭਗਵੰਤ ਮਾਨ ਨੂੰ, ਹਾਲੇ 2-2.5 ਸਾਲ ਹੈਗੇ ਆ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਆਰਮੀ ਵਾਲੇ ਆ, ਉਹ ਆਪਣੀ ਨੌਕਰੀ ਪੂਰੀ ਕਰਕੇ ਆਏ ਆ, ਉਹ ਤਾਂ ਦੇਸ਼ ਨੂੰ ਬਚਾਉਂਦੇ ਆ ਰਹੇ ਆ। ਦੇਸ਼ ਦੇ ਅੰਦਰ ਆ ਕੇ ਉਹਨਾਂ ਦੀ ਸੇਫਟੀ ਕੌਣ ਰੱਖ ਰਿਹਾ? ਉਹ ਸਰਕਾਰਾਂ ਨੂੰ ਚਾਹੀਦਾ, ਉਹ ਪੁਲਿਸ ਨੂੰ ਚਾਹੀਦਾ। ਸਾਡੇ ਟੈਕਸਾਂ ਤੋਂ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਉਹਨਾਂ ਦਾ ਫਰਜ਼ ਬਣਦਾ ਕਿ ਪਬਲਿਕ ਦਾ ਖਿਆਲ ਰੱਖਣਾ, ਪਰ ਨਹੀਂ ਇਹੋ ਜਿਹਾ ਹੋ ਰਿਹਾ। ਤੇ ਗਲਤੀ ਪੁਲਿਸ ਵਾਲਿਆਂ ਨੇ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਉਹਨਾਂ ਦੀ FIR ਦਰਜ ਕਰਨ ਵਾਸਤੇ ਇੱਕ ਕਰਨਲ ਦੀ ਅਪੁਆਇੰਟਮੈਂਟ ਵਾਲਾ ਬੰਦਾ ਔਨ ਡਿਊਟੀ ਨੌਕਰੀ ਕਰਦਾ, ਉਹਦੀ FIR ਨਹੀਂ ਦਰਜ ਹੋ ਰਹੀ, ਇੱਕ ਹੋਟਲ ਵਾਲੇ ਦੇ ਨਾਂ 'ਤੇ FIR ਦਰਜ ਹੋ ਰਹੀ ਆ, ਤਾਂ ਕਿ ਕੱਲ੍ਹ ਨੂੰ ਉਹਨੂੰ ਮੁਕਰਾ ਦਿੱਤਾ ਜਾਵੇ। ਹੋਟਲ ਵਾਲਾ ਤਾਂ ਮੁਕਰੂਗਾ, ਉਹ ਤਾਂ ਵਰਕਰ ਆ, ਪਰ ਜਿਹੜਾ ਅਸਲੀ ਕਰਨਲ ਦੀ ਵਾਈਫ ਵੱਲੋਂ ਜਾਂ ਕਰਨਲ ਦੇ ਪੁੱਤਰ ਵੱਲੋਂ ਜਾਂ ਕਰਨਲ ਵੱਲੋਂ FIR ਦਰਜ ਹੋਣੀ ਸੀ, ਉਹ ਬੜੀ ਮੁਸ਼ਕਲ ਦੇ ਨਾਲ ਹੋਈ ਆ। ਪਰ ਮੈਂ ਇਹੀ ਕਹੂੰਗਾ ਵੀ ਇੱਦਾਂ ਨਾ ਕਰੋ। ਬਾਕੀ ਇਹਨਾਂ ਨੇ ਮੇਰੇ ਸਿਰ 'ਤੇ ਜ਼ਿੰਮੇਵਾਰੀ ਦਿੱਤੀ ਆ, ਇਹਨਾਂ ਭਰਾਵਾਂ ਦਾ ਸਹਿਯੋਗ ਆ, ਇਹ ਜਿੱਦਾਂ ਵੀ ਕਹਿਣਗੇ ਆਪਾਂ ਉੱਦਾਂ ਹੀ ਚੱਲਾਂਗੇ। ਜਿੱਥੇ ਵੀ ਲੋੜ ਪਵੇ ਸਾਰਾ ਗਰੁੱਪ ਬਹੁਤ ਜ਼ਰੂਰੀ ਆ, ਹੋਰ ਬੰਦੇ ਜੋੜਨ ਦੀ ਕੋਸ਼ਿਸ਼ ਕਰਾਂਗੇ ਨਾਲ। ਤੇ ਬਾਕੀ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤੀ, ਰੱਖਿਆ ਕੀਤੀ ਹੈ, ਪਰ ਦੇਸ਼ ਦੇ ਵਿੱਚ ਹੀ ਆ ਜਿਹੜਾ ਨਸ਼ਾ ਆ, ਨਸ਼ਾ ਅੰਦਰੋਂ ਹੀ ਅੰਦਰ ਦੇਸ਼ ਨੂੰ ਖੋਖਲਾ ਕਰਦਾ ਜਾ ਰਿਹਾ ਹੈ। ਔਰ ਦੇਸ਼ ਦੇ ਵਿੱਚ ਇਹ ਨਹੀਂ ਕਿ ਜੇ ਬਾਹਰੋਂ ਵੀ ਆਉਂਦਾ, ਇਹਦੇ ਵਿੱਚ ਵੀ ਜਿਹੜੇ ਸਰਕਾਰਾਂ ਸਾਰਾ ਕੁਝ ਜਾਣਦੀਆਂ ਹੈ, ਪਰ ਉਹ 'ਤੇ ਕੋਈ ਰੋਕਥਾਮ ਨਹੀਂ। ਇਹ 'ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜੋ ਨਸ਼ਾ ਵਿਕ ਰਿਹਾ ਨਾ, ਜੇ ਦੇਖਿਆ ਜਾਵੇ ਇਹ ਵਰਲਡ ਲੈਵਲ 'ਤੇ ਆ। ਵਰਲਡ ਲੈਵਲ 'ਤੇ ਪਹਿਲਾਂ ਜੇ ਕੋਈ ਵੀ ਜਿਹੜੇ ਵੱਡੇ ਦੇਸ਼ ਨੇ, ਉਹ ਹਥਿਆਰਾਂ ਨੂੰ ਬਣਾਉਂਦੇ ਨੇ। ਹਥਿਆਰਾਂ ਨੂੰ ਵੇਚਣ ਵਾਸਤੇ ਜ਼ਰੂਰੀ ਹੈ ਕਿ ਦੇਸ਼ਾਂ ਦੇ ਵਿੱਚ ਲੜਾਈ ਲਾਈ ਜਾਵੇ।
ਤੇ ਇਸੇ ਤਰ੍ਹਾਂ ਜਿਹੜੇ ਲੋਕ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਖਾਸ ਕਰਕੇ ਪੰਜਾਬ ਦੀ ਧਰਤੀ ਤੋਂ, ਕਿਉਂਕਿ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ, ਇੱਥੋਂ ਸੱਚ ਦੀ ਆਵਾਜ਼ ਹੈ ਜਿਹੜੀ ਬੁਲੰਦ ਕੀਤੀ ਜਾਂਦੀ ਰਹੀ ਹੈ, ਹੁੰਦੀ ਵੀ ਰਹੀ ਹੈ ਤੇ ਹੋ ਵੀ ਰਹੀ ਹੈ, ਚਾਹੇ ਹੁਣ ਕਿਸਾਨ ਮੋਰਚੇ 'ਚ ਲਾਇਆ ਜਾਵੇ। ਪਰ ਜਿਹੜਾ ਨਸ਼ਾ ਹੈ, ਨਸ਼ਾ ਇੱਕ ਇਹੋ ਜਿਹੀ ਜੰਗ ਹੈ ਜਿਹੜਾ ਇਹਨਾਂ ਨੇ ਦੇਖਿਆ ਕਿ ਪੰਜਾਬ ਦੀ ਆਵਾਜ਼ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾਵੇ। ਇੱਕ ਸਰਕਾਰਾਂ ਦੇ ਕੋਲ ਨਸ਼ਾ ਹੀ ਇਹੋ ਜਿਹਾ ਵੀ ਇਹਨਾਂ ਨੂੰ ਨਸ਼ਿਆਂ ਦੇ ਉੱਤੇ ਲਾਇਆ ਜਾਵੇ ਤਾਂ ਕਿ ਇਹਨਾਂ ਦੀ ਜਿਹੜੀ ਸੋਚ ਆ, ਉਹਦੀ ਸੋਚ ਨੂੰ ਹੀ ਬੰਦ ਕਰ ਦਿੱਤਾ ਜਾਵੇ, ਨਾ ਉਹ ਚੰਗੀ ਸੋਚ ਸੋਚਣ। ਉਹਨਾਂ ਨੂੰ ਨਸ਼ਿਆਂ 'ਤੇ ਲਾ ਕੇ ਜਿਹੜਾ ਪੰਜਾਬ ਦੀ ਜ਼ਰਖੇਜ਼ ਧਰਤੀ ਆ, ਉਹ ਕਾਰਪੋਰੇਟ ਘਰਾਣਿਆਂ ਨੇ ਕਿਸ ਤਰ੍ਹਾਂ ਹੱਕ ਆਪਦਾ ਕਬਜ਼ਾ ਕਰਨਾ, ਉਹ ਇੱਕੋ ਇੱਕ ਰਾਹ ਹੈ ਉਹਨਾਂ ਕੋਲ। ਨਾ ਉਹ ਲੜਾਈ ਦੇ ਜ਼ਰੀਏ ਲੈ ਸਕਦੇ ਆ, ਨਾ ਇਹਨਾਂ ਤੋਂ ਹੋਰ ਕਿਸੇ ਤਰੀਕੇ ਨਾਲ ਲਏ ਜਾ ਸਕਦੇ ਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ। ਅੱਜ ਦੇ ਟਾਈਮ 'ਤੇ ਹਰੇਕ ਮਾਂ ਪਿਓ ਨੂੰ ਇਹ ਹੈ ਵੀ ਬੱਚੇ ਨੂੰ ਕਿਸੇ ਤਰ੍ਹਾਂ ਬਚਾਇਆ ਜਾਵੇ, ਉਹ ਬੱਚਾ ਆਪਦਾ ਬਾਹਰ ਭੇਜਦਾ ਜਾਂ ਕਿਤੇ ਹੋਰ ਭੇਜਦਾ।
ਨੂੰ ਲੈ ਕੇ ਔਰ ਅੱਜ ਦੀ ਮੀਟਿੰਗ ਦਾ ਕੀ ਮੇਨ ਮਕਸਦ ਰਿਹਾ ਹੈ? ਤੁਹਾਡੇ ਅਹੁਦੇਦਾਰਾਂ ਨੇ ਬਹੁਤ ਸਾਰੀਆਂ ਜੋ ਵੀ ਮੁਸ਼ਕਲਾਂ ਦੱਸੀਆਂ, ਗੱਲਾਂ ਦੱਸੀਆਂ। ਤੁਸੀਂ ਆਪਣੇ ਫਰਜ਼ ਨੂੰ ਕਿਸ ਤਰ੍ਹਾਂ ਦੇਖਦੇ ਆ ਔਰ ਆਪਣੇ ਜੋ ਵੀ ਤੁਹਾਡੇ ਸਾਥੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦਾਸ ਪਰਮਜੀਤ ਸਿੰਘ ਢੀਂਡਸਾ, Vice President, Ex Army Welfare Committee Punjab, register number 182। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਹਰ ਰੋਜ਼ ਐਕਸ ਸਰਵਿਸਮੈਨ ਦੇ ਨਾਲ ਧੱਕਾ ਹੋ, ਪਹਿਲਾਂ ਤਾਂ ਅਸੀਂ ਬਾਰਡਰਾਂ ਦੇ ਉੱਤੇ ਲੜਾਈ ਲੜਦੇ, ਬਾਰਡਰਾਂ ਦੇ ਉੱਤੇ ਲੜਾਈ ਲੜ ਕੇ ਅਸੀਂ 1965 ਦੀ ਲੜਾਈ ਲੜੀ, 1971 ਦੀ ਲੜਾਈ ਲੜੀ, 1999 ਦਾ ਆਪਰੇਸ਼ਨ ਲੜਿਆ। ਪਰ ਉੱਥੇ ਅਸੀਂ ਆਪਣੇ ਮਾਂ-ਬਾਪ ਨੂੰ ਛੱਡ ਕੇ, ਭੈਣ ਭਾਈ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਤੁਹਾਡੇ ਸਾਰੇ ਪੰਜਾਬ ਦੀ ਕੀ ਭਾਰਤ ਦੀ ਅਸੀਂ ਰਾਖੀ ਕਰ ਰਹੇ ਹਾਂ। ਜਦੋਂ ਮੰਨ ਕੇ ਭਾਰਤ ਦੀ ਰਾਖੀ ਕਰਨ ਵਾਲਿਆਂ ਦੇ ਉੱਤੇ ਇਹ ਬਣ ਕੇ ਆ ਜੇ ਇੱਕ ਰੈਗੂਲਰ ਆਰਮੀ ਦੇ ਮਤਲਬ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਉੱਤੇ ਮਤਲਬ ਕਿ ਹਮਲਾ ਹੋ ਗਿਆ, ਫਿਰ ਇਹ ਸੰਸਾਰ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਕੀ ਰੂਲ ਰੈਗੂਲੇਸ਼ਨ ਰਹਿ ਗਿਆ? ਕੋਈ ਰੂਲ ਰੈਗੂਲੇਸ਼ਨ ਦਾ ਨਾਂ ਕੀ ਰਹਿ ਗਿਆ? ਇਸ ਕਰਕੇ ਇਹ ਬਹੁਤ ਵੱਡੀ ਚੀਜ਼ ਹੈ। ਇਹਦਾ ਜਿਹੜਾ ਮੈਸੇਜ ਹੈ, ਇਹ ਜਦੋਂ ਵਰਲਡ ਦੇ ਵਿੱਚ ਜਾਏਗਾ, ਦੂਜੇ ਦੇਸ਼ਾਂ ਦੇ ਵਿੱਚ ਜਾਏਗਾ, ਇਹ ਬਹੁਤ ਵੱਡਾ ਮਤਲਬ ਕਿ ਇਹਦਾ ਮਾੜਾ ਅਸਰ ਪਊਗਾ, ਮਾੜਾ ਪ੍ਰਭਾਵ ਪਊਗਾ ਵੀ ਇੱਕ ਦੇਸ਼ ਦੀ ਰੱਖਿਆ ਕਰਨ ਵਾਲੀ ਆਰਮੀ ਦੇ ਉੱਤੇ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਮਤਲਬ ਕਿ ਹਮਲੇ ਹੋ ਰਹੇ ਨੇ, ਤਾਂ ਉਹਨਾਂ ਦੇ ਨਾਲ ਕੀ ਬੀਤਦੀ ਹੋਊਗੀ। ਔਰ ਅੱਗੇ ਤੋਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਅੱਗੇ ਨਾ ਭਰਤੀ ਹੋਣ ਤੋਂ ਵੀ ਕੰਨੀ ਕਤਰਾਊਗੀ, ਕਿਉਂਕਿ ਵੀ ਇੱਕ ਆਰਮੀ ਹੈ, ਪਾਵਰ ਹੈ, ਸੁਪਰੀਮ ਹੈ, ਬਾਹਰਲੇ ਦੇਸ਼ਾਂ ਨੂੰ ਰੋਕ ਕੇ ਰੱਖਦੀ ਹੈ। ਜਦ ਉਹਦੇ ਉੱਤੇ ਹਮਲੇ ਹੋ ਰਹੇ ਨੇ, ਫਿਰ ਦੂਜਿਆਂ ਦੇ ਨਾਲ ਕੀ ਹੋਊਗਾ?
ਦੂਜਿਆਂ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਤਾਂ ਇਸ ਕਰਕੇ ਬਹੁਤ ਵੱਡੀ ਮਾੜਾ ਪ੍ਰਭਾਵ ਹੈ ਇਹ। ਇਹ ਪ੍ਰਭਾਵ ਬਹੁਤ ਮਾੜਾ ਵਰਲਡ ਦੇ ਵਿੱਚ ਵੀ ਪਵੇਗਾ, ਤਾਂ ਸਾਡੇ ਤੇ ਵੀ ਪਵੇਗਾ, ਤਾਂ ਮਾਨ ਸਰਕਾਰ ਦਾ ਤਾਂ ਉੱਤੇ ਪਈ ਗਿਆ, ਉਹ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਤਾਂ ਅਸੀਂ ਇਹ ਕਰਾਂਗੇ ਤਾਂ ਬਹੁਤ ਮਾੜੀ ਗੱਲ ਹੈਗੀ। ਤਾਂ ਐਕਸਮੈਨ ਹੈ ਜਿਹੜਾ, ਉਹ ਐਕਸਮੈਨ ਨੂੰ ਐਕਸਮੈਨ ਦਾ ਦਰਜਾ ਮਿਲਣਾ ਚਾਹੀਦਾ, ਕਿਉਂਕਿ ਉਹ ਬਾਰਡਰਾਂ ਤੇ ਨੌਕਰੀ ਕਰਦਾ। ਉਹਨੇ ਆਪਣੇ ਮਾਂ-ਬਾਪ ਛੱਡੇ, ਭੈਣ ਭਾਈ ਛੱਡੇ, ਸਾਰਾ ਕੁਝ ਛੱਡ ਕੇ ਉਹਨੇ ਦੇਸ਼ ਦੇ ਵਾਸਤੇ ਉਹਨੇ ਸ਼ਹੀਦੀ ਵੀ ਪਾਈ ਹੈ। ਤਾਂ ਜੇ ਸ਼ਹੀਦੀਆਂ ਪਾ ਕੇ ਅਸੀਂ ਚਾਈਨਾ ਬਾਰਡਰ ਰੋਕਿਆ ਹੋਇਆ, ਪਾਕਿਸਤਾਨ ਬਾਰਡਰ ਰੋਕਿਆ ਹੋਇਆ, ਬੰਗਲਾਦੇਸ਼ ਬਾਰਡਰ ਰੋਕਿਆ ਹੋਇਆ, ਤਾਂ ਅਸੀਂ ਰੋਕ ਕੇ ਰੱਖਦੇ ਹਾਂ। ਜੇ ਇਹੀ ਕੰਮ ਚੱਲਦੀ ਰਹੀ ਤਾਂ ਆਰਮੀ ਡੀਮੋਰਲ ਹੋ ਕੇ ਤਾਂ ਕੰਮ ਡਾਊਨ ਹੋ ਸਕਦਾ ਹੈ।
Audio Jungle.